ਆਸ਼ੀਸ਼ ਵਾਲੀ ਕੁਸ਼ਤੀ ਚੱਲਦੀ ਆ,
ਕੀ ਬਾਤ ਹੈ।
ਪਰ ਉਧਰਲੇ ਪਾਸੇ ਹਰੀਓਮ ਹੈ ਤੇ ਨਾਲ ਕਹਿੰਦੇ ਸਾਹਿਬ ਦੀ ਪਹਿਲਵਾਨ ਰੌਣੀ। ਬਹੁਤ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਹੈ। ਤਿੰਨ ਨੰਬਰ ਝੰਡੀ ਤੇ ਦੋ ਨੰਬਰ ਝੰਡੀ ਦੀ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਚੱਲਦੀ ਹੋਈ।
ਬਹੁਤ ਵੱਡਾ ਧੰਨਵਾਦ ਜਸਪ੍ਰੀਤ ਭੈਰੋ ਮਾਜਰਾ ਜੀ ਸਾਡੇ, ਉਹ ਵੀ ਆਏ ਹੋਏ, ਉਹਨਾਂ ਦਾ ਵੀ ਧੰਨਵਾਦ ਜਿਹੜਾ ਕਿਤੇ ਕੀਤਾ ਜਾ ਰਿਹਾ ਹੈ। ਔਰ ਬਹੁਤ ਜਾਨਦਾਰ, ਬਹੁਤ ਸ਼ਾਨਦਾਰ ਜਿਹੜੀ ਕੁਸ਼ਤੀ ਚੱਲਦੀ ਹੋਈ ਨੌਜਵਾਨਾਂ ਦਰਮਿਆਨ ਔਰ ਦੁਨੀਆ ਆਨੰਦ ਮਾਣਦੀ ਹੈ ਔਰ ਕਿਤੇ ਚੱਲਦੀ ਹੋਈ ਕੁਸ਼ਤੀ। ਵਾਹ ਜੀ ਵਾਹ, ਸੈਮੜ ਬਾਈ ਸਾਡਾ ਮਾਲਾ ਚੱਲੀਆਂ ਵਾਲਾ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਪਰਮਵੀਰ ਜਟਾਣਾ ਔਰ ਕਹਿੰਦੇ ਜੁੰਡੀ ਦੀ ਯਾਰੀ ਹੈ, ਇਹਨਾਂ ਭਰਾਵਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਜਿਹੜਾ ਕਿਤੇ ਕਰਦੇ ਹੈ। ਸੈਮੜ ਕਿਤੇ ਮਾਲਾ ਝੱਲੀਆਂ ਵਾਲਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ।
ਵਾਹ ਵੀ ਵਾਹ। ਲਾ ਬਾਰਾਂ ਤੇ ਤੇਰਾਂ ਤਰੀਕ ਜਿਹੜੀ ਖਿਜ਼ਰਾਬਾਦ ਦੇ ਦੰਗਲ ਦੀ ਨੋਟ ਕਰਿਓ।
ਵਾਹ ਜੀ ਵਾਹ, ਜੇ ਆਰ ਫੈਮਿਲੀ ਜਗਵੀਰ ਤੇ ਰਾਜਵੀਰ ਕੈਨੇਡਾ ਨਾਲ ਗੁਰਜੀਤ ਬੋਲੇਵਾਲ ਉਹ ਐਲਾਨ ਕਰਵਾ ਰਹੇ ਹੈ ਵੀ ਪਹਿਲੇ ਨੰਬਰ ਦੀ ਜੇਤੂ ਰਹਿਣ ਵਾਲੇ ਪਲੇਅਰ ਨੂੰ ਇੱਕੀ ਹਜ਼ਾਰ ਰੁਪਏ ਜਿਹੜਾ ਅਲੱਗ ਤੌਰ ਤੇ ਦਿੱਤਾ ਜਾਣਾ ਹੈ।
ਵਾਹ ਵੀ ਵਾਹ, ਇੱਕੀ ਹਜ਼ਾਰ ਰੁਪਏ ਜਿਹੜਾ ਝੰਡੀ ਤੋਂ ਇਲਾਵਾ ਅਲੱਗ ਦਿੱਤਾ ਜਾਣਾ ਵੱਡੀ ਕੁਸ਼ਤੀ ਦੇ ਲਈ। ਉਧਰਲੇ ਪਾਸੇ ਆਸ਼ੀਸ਼ ਹੈ ਕਾਲੇ ਰੰਗ ਦੇ ਲੰਗੋਟੇ ਵਾਲਾ, ਪਰ ਦੂਸਰੇ ਪਾਸੇ ਆ ਕਹਿੰਦੇ ਪੁਸ਼ਪਿੰਦਰ ਆਲਮਗੀਰ ਵਾਲਾ। ਕਹਿੰਦਾ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ, ਔਰ ਹਿੰਮਤ ਕਰੋਗੇ ਪੂਰੇ ਤਾਂ ਹੋਣਗੇ, ਮੰਜੇ ਤੇ ਪਿਆ ਨੂੰ ਸਕਸੈਸ ਨਾ ਮਿਲੇ, ਉਹ ਦੁਨੀਆ ਦੇ ਇਤਿਹਾਸ ਵਿੱਚ ਨਾ ਹੋਣਗੇ। ਘਾਲਣਾ ਸਖਤ ਸੋਨੀ ਪੈਂਦੀ ਘਾਲਣੀ, ਓਏ ਫੇਰ ਕਿਤੇ ਜਾ ਕੇ ਹੈ ਨਹੀਂ ਆਉਂਦੀ ਦੁਨੀਆ। ਮਿਹਨਤ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾ ਫੋਟੋਆਂ ਕਰਾਉਂਦੀ ਦੁਨੀਆ। ਐ ਮਿਹਨਤਾਂ ਬੇਸ਼ੱਕ ਹਾਰੇ ਹੋਏ ਵੀ ਕਰਦੇ, ਪਰ ਜਿੱਤਿਆਂ ਨਾ ਫੋਟੋਆਂ ਕਰਾਉਂਦੀ ਦੁਨੀਆ। ਬਾਈ ਅਜੇ ਵਾਰ ਨੂੰ ਬੇਨਤੀ ਹੈ ਵਿੱਚ ਆ ਜਾਓ ਪਹਿਲਵਾਨ ਪਲੀਜ਼।
ਵਾਹ ਵੀ ਵਾਹ, ਨਹੀਂ ਰੀਸਾ ਵਾਕਿਆ ਨੌਜਵਾਨਾਂ ਅੰਦਰ ਮੈਂ ਚੱਲਦੀ ਕੁਸ਼ਤੀ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਸੂਰਜਾਂ ਨੂੰ ਕਰਦੇ ਨੇ ਟਿੱਚਰਾਂ ਆ ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ, ਕਿ ਹੌਲੀ ਹੌਲੀ ਵੇਖੀ ਰਸ਼ਨਾਉਣੀਆਂ ਕਾਲੀਆਂ ਜੋ ਰਾਤਾਂ ਮੱਲਿਆ, ਆ ਦੁਨੀਆ ਤੇ ਕਰ ਲੈਣਾ ਕਬਜ਼ਾ, ਹਾਲੇ ਤਾਂ ਸ਼ੁਰੂਆਤਾਂ ਮੱਲਿਆ, ਕਿ ਦੁਨੀਆ ਤੇ ਕਰ ਲੈਣਾ ਕਬਜ਼ਾ ਬਈ ਹਾਲੇ ਤਾਂ ਸ਼ੁਰੂਆਤਾਂ ਮੱਲਿਆ।
ਕਿਆ ਬਾਤ ਹੈ, ਚੱਲਦੀ ਹੋਈ ਕੁਸ਼ਤੀ। ਬਾਈ ਸੁਰਿੰਦਰ ਸਿੰਘ ਜੀ ਸੈਣੀ ਆਰਤੀ ਸਾਹਿਬ ਸਾਡੇ ਇੱਕੀ ਸੌ ਰੁਪਏ ਦੇ ਨਾਲ, ਟੋਨੀ ਆਰਤੀ ਬੇਲਾ ਜੀ ਗਿਆਰਾਂ ਸੌ ਰੁਪਏ ਉਹਨਾਂ ਵੱਲੋਂ ਆ ਗਿਆ ਹੈ। ਬਹੁਤ ਵੱਡਾ ਧੰਨਵਾਦ ਜਿਹੜਾ ਕਦੇ ਕਰਦੇ ਆ। ਉਧਰ ਚੱਲਦੀ ਹੋਈ ਕਦੇ ਕੁਸ਼ਤੀ ਪਹਿਲਵਾਨਾਂ ਦਰਮਿਆਨ ਵੀ ਸੋਨਾ ਸੁਨਿਆਰ ਦਾ ਏ ਕਿ ਅੱਜ ਪਤਾ ਲੱਗੂ ਕੌਣ ਜਿੱਤਦਾ ਤੇ ਕੌਣ ਹਾਰਦਾ ਏ, ਵੀ ਅੱਜ ਪਤਾ ਲੱਗੂ ਕੌਣ ਜਿੱਤਦਾ ਤੇ ਕੌਣ ਹਾਰਦਾ। ਬੱਲੇ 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 ਬੱਲੇ, ਕਿਆ ਬਾਤ ਹੈ, ਤਾੜੀ ਜ਼ੋਰਦਾਰ।
ਵਾਹ ਬਈ ਵਾਹ। ਉਧਰਲੇ ਪਾਸੇ ਕਹਿੰਦੇ ਆ ਹਰੀਓਮ ਪਹਿਲਵਾਨ ਅਖਾੜਾ ਡੇਰਾ ਬਾਬਾ ਫਲਾਹੀ ਜਿਸ ਨੌਜਵਾਨ ਨੇ ਜਿੱਤ ਹਾਸਲ ਕੀਤੀ ਹੈ, ਪਰ ਇਧਰਲੇ ਪਾਸੇ ਆਸ਼ੀਸ਼ ਮਾਮੂਪੁਰੀਆ ਆਰ ਨਿਚਲੇ ਪਾਸੇ ਪੁਸ਼ਪਿੰਦਰ ਕਹਿੰਦੇ ਆਲਮਗੀਰ ਵਾਲਾ। ਵੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਔਰ ਜ਼ੋਰ ਜਦੋਂ ਲੱਗ ਜਾਣਾ ਵਿੱਤੋਂ ਬਾਹਰ ਦੇ, ਕਿ ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ। ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰਦੇ, ਆ ਕੀਤੀ ਹੋਈ ਕਮਿਟਮੈਂਟ ਖੁੱਲੇ ਟਾਈਮ ਦੀ, ਆ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗ ਮਾਰ ਮੰਗੂ ਗੋਡਾ ਛਿੱਲੇ ਧੌਣ ਨੂੰ। ਆ ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਕਿ ਜਦੋਂ ਰੇਗ ਮਾਰ ਮੰਗੂ ਗੋਡਾ ਛਿੱਲੇ ਧੌਣ ਨੂੰ।
ਛਿੱਲੇ ਧੌਣ ਨੂੰ, ਕਿਆ ਬਾਤ ਹੈ। ਹਰਪ੍ਰੀਤ ਸਿੰਘ ਜੀ ਨੰਬਰਦਾਰ ਸਾਹਿਬ ਸਾਡੇ ਗਿਆਰਾਂ ਸੌ ਰੁਪਏ ਜਿਹੜਾ ਪਾਉਂਦਾ ਕਰ ਦਿੱਤਾ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜਾ ਅਸੀਂ ਕਰਦੇ ਹਾਂ। ਜੱਸੀ ਬਾਈ ਜੀ ਬਸ ਦੋ ਮਿੰਟ ਦੇ ਦਿਓ ਸਾਨੂੰ, ਪ੍ਰਬੰਧਕ ਕਮੇਟੀ ਦਾ ਜਿਹੜਾ ਬੇਨਤੀ ਹੈ ਵੀ ਆਪਾਂ ਦੋ ਮਿੰਟ ਲੈਣੇ ਬਸ।
ਵਾਹ ਵੀ ਵਾਹ, ਨਹੀਂ ਰੀਸਾ।
ਓਏ ਹੋਏ, ਓ ਬੱਲੇ ਬੱਲੇ ਬੱਲੇ,
ਆ ਬੱਲੇ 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 ਬੱਲੇ,
ਆਏ ਹਾਏ, ਓ ਤਾੜੀਆਂ ਤੂੜੀਆਂ ਲਾ ਦਿਓ।
ਤਾੜੀਆਂ
ਆ ਕਹਿੰਦੇ ਆਸ਼ੀਸ਼ ਹੈ ਮਾਮੂ ਪਰੀਆ, ਜਿਸ ਮੱਲ ਨੇ ਜਿੱਤ ਹਾਸਲ ਕੀਤੀ ਹੈ ਬਾਈ। ਅਜੇ ਪਹਿਲਾਂ ਜਦੋਂ ਮੈਚ ਦੇ ਵਿੱਚ ਆ ਨਾਲ ਹੀ ਰਵੀ ਵੇਰਾ ਜੀ ਭਾਜੀ ਕਿਹੜੀਆਂ ਦੀ ਵਾ ਨਹੀਂ ਉਹ ਰੀਸਾ।
ਇੱਕੀ ਹਜ਼ਾਰ ਰੁਪਇਆ ਅਲੱਗ ਤੌਰ ਤੇ ਦਿੱਤਾ ਜਾਣਾ ਹੈ।
ਲਓ ਸਮੇਂ ਦੀ ਬਾਤ ਹੈ, ਕਹਿੰਦਾ ਦੋ ਕੌਮਾਂ ਮਿੱਟੀ ਨਾਲ ਵੱਧ ਜੁੜੀਆਂ, ਪਹਿਲੇ ਕਿਸਾਨ ਦੂਜੇ ਪਹਿਲਵਾਨ ਬਈ। ਓਏ ਮਿੱਟੀ ਭਾਵੇਂ ਖਾਰੇ ਦੀ ਜਾਂ ਹੋਵੇ ਖੇਤ ਦੀ, ਦੋਵਾਂ ਦੀ ਹੁੰਦੀ ਆ ਮਿੱਟੀ ਵਿੱਚ ਜਾਨ ਬਈ। ਓਏ ਸੋਨੀ ਸਾਰਾ ਜੱਗ ਮਿੱਟੀ ਦਾ ਹੀ ਖਾਵਦਾ, ਕਿ ਮਿੱਟੀ ਸਭਨਾਂ ਦੀ ਪੂਰੀ ਲੋੜ ਕਰਦੀ। ਓਏ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਕਿਵੇਂ ਮਿੱਟੀ ਕੌਡੀਆਂ ਕਰੋੜ ਕਰਦੀ, ਕਿ ਮਿੱਟੀ ਨਾਲ ਮਿੱਟੀ ਹੋ ਕੇ ਪਤਾ ਲੱਗਦਾ ਆ ਕਿਵੇਂ ਮਿੱਟੀ ਕੌਡੀਆਂ ਕਰੋੜ ਕਰਦੀ। ਵਾਕਿਆ ਕਹਿੰਦੇ ਇੱਕ ਪਾਸੇ ਅਜੇ ਗੁੱਜਰ ਪਹਿਲਵਾਨ ਬਾਰਨ ਵਾਲਾ ਨੀਲੇ ਰੰਗ ਦੇ ਲੰਗੋਟੇ ਵਿੱਚ, ਆਰ ਦੂਸਰੇ ਪਾਸੇ ਰਵੀ ਪਹਿਲਵਾਨ ਨੇ ਵੇਰਾ ਵਾਲਾ। ਵਾਕਿਆ ਸਿਰੇ ਦਾ ਮੁਕਾਬਲਾ ਮੈਦਾਨ ਦੇ ਵਿੱਚ ਚੱਲ ਹੋਇਆ ਇਹਨਾਂ ਨੌਜਵਾਨਾਂ ਦਰਮਿਆਨ। ਵਾਕਿਆ ਸਮੇਂ ਦੀਆਂ ਹੋਣੀਆਂ। ਉਧਰ ਜੱਗਾ ਪਹਿਲਵਾਨ ਮਾਛੀਪੁਰ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਅਖਾੜਾ ਡੇਰਾ ਬਾਬਾ ਫਲਾਹੀ, ਜਿਨ੍ਹਾਂ ਨੇ ਜੋੜਾਂ ਵਾਲਾਂ ਦੀ ਸੇਵਾ ਨਿਭਾਈ ਆ। ਬਾਬਾ ਦੀਪਾ ਜੀ ਗੱਦੀ ਨਸ਼ੀਨ ਸ਼ੇਰਗੜ੍ਹ ਫਲਾਹੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਸਰਪ੍ਰਸਤੀ ਕਰਦੇ ਆ ਸੰਗਤ ਦੀ।
ਵਾਹ ਜੀ ਵਾਹ। ਅਰਸ਼ ਸਪੇਨ ਜਿਹੜਾ ਪਹਿਲਵਾਨ ਜਿੱਤੂਗਾ ਗਿਆਰਾਂ ਸੌ ਰੁਪਇਆ ਅਲੱਗ ਤੌਰ ਤੇ ਦਿੱਤਾ ਜਾਣਾ ਹੈ, ਗਿਆਰਾਂ ਸੌ ਰੁਪਇਆ ਅਲੱਗ ਤੌਰ ਤੇ ਦਿੱਤਾ ਜਾਣਾ ਹੈ। ਵੀ ਪੈਂਦਾ ਮਿਹਨਤ ਦੇ ਉੱਤੇ ਵਿਸ਼ਵਾਸ ਕਰਨਾ,
ਉਧਰ ਉਹਦੇ ਹਰਬੰਸ ਸਿੰਘ ਜੀ ਫੌਜੀ ਪਿੰਡ ਵਜ਼ੀਰੀ ਪੰਜ ਸੌ ਰੁਪਏ ਦਾ ਮਾਣ ਜਿਹੜਾ ਪੁੱਜਦਾ ਹੋਇਆ, ਬਹੁਤ ਬਹੁਤ ਧੰਨਵਾਦ ਆ। ਪਰ ਵੇਖਾਂਗੇ ਕੌਣ ਜਿੱਤੇਗਾ ਕੌਣ ਹਾਰੇਗਾ ਇਹਨਾਂ ਨੌਜਵਾਨਾਂ ਦਰਮਿਆਨ।
ਕਿਆ ਬਾਤ ਹੈ, ਬਾਤਾਂ ਸਮੇਂ ਦੀਆਂ ਹੋਣੀਆਂ
ਵਾਹ ਬਈ ਵਾਹ, ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਔਰ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ
ਵੀ ਧੰਨ ਜੋਰ ਜਵਾਨਾਂ ਦਾ,
ਲੈ ਗਏ ਭਰਿਆ ਮੇਲਾ ਲੁੱਟ ਕੇ।
ਵੀ ਇਹ ਅੜੀਅਲ ਘੋੜੇ ਨੇ,
ਆਏ ਯਾਰਾ ਕਰ ਹੀ ਜਾਂਦੇ ਮਨਮਾਨੀ,
ਵੀ ਰਾਜੇ ਖੇਲੇ ਹੱਟ ਪਾਸੇ,
ਆਏ ਲੁੱਡੀਆਂ ਪਾਉਂਦੀ ਫਿਰੇ ਜਵਾਨੀ,
ਵੀ ਰਾਜੇ ਖੇਲੇ ਹੱਟ ਪਾਸੇ।
ਆਏ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਕਿਆ ਬਾਤ ਹੈ, ਚੱਲਦੀ ਹੋਈ ਕੁਸ਼ਤੀ ਹੈ।
ਆਇਨਾ ਨੌਜਵਾਨਾਂ ਦਰਮਿਆਨ
ਵੀ ਪੈਂਦਾ ਮਿਹਨਤਾਂ ਦੇ ਉੱਤੇ ਵਿਸ਼ਵਾਸ ਕਰਨਾ ਹੁੰਦਾ, ਆਪਣੇ ਮੁਕੱਦਰਾਂ ਦੇ ਨਾਲ ਲੜਨਾ, ਵੀ ਪੈਂਦੀਆਂ ਹੰਢਾਉਣੀਆਂ ਸਰੀਰਾਂ ਉੱਤੇ ਪੀੜਾ, ਸੌਖਾ ਨਹੀਂ ਹੁੰਦਾ ਪੈਰਾਂ ਉੱਤੇ ਖੜਨਾ। ਦੇਖੇ ਖੁੱਲੀਆਂ ਅੱਖਾਂ ਦੇ ਨਾਲ ਹੋਣ ਪੂਰੇ ਸੁਪਨੇ, ਸੌਖੀ ਕਿਸਮਤ ਵਾਲੀ ਨਹੀਂ ਉਹ ਚਾਬੀ ਮਿਲਦੀ। ਡਿੱਗ ਡਿੱਗ ਪੈਂਦਾ ਏ ਬੱਲਿਆ, ਇੰਨੀ ਸੌਖੀ ਨਹੀਂ ਉਹ ਕਦੇ ਕਾਮਯਾਬੀ ਮਿਲਦੀ। ਵੀ ਡਿੱਗ ਡਿੱਗ ਉੱਠਣਾ ਪੈਂਦਾ ਏ ਬੱਲਿਆ, ਇੰਨੀ ਸੌਖੀ ਨਹੀਂ ਉਹ ਕਦੇ ਕਾਮਯਾਬੀ ਮਿਲਦੀ।
ਵਾਕਿਆ ਕਹਿੰਦੇ ਨੌਜਵਾਨਾਂ ਦਰਮਿਆਨ ਜ਼ੋਰ ਲੱਗਿਆ ਹੋਇਆ। ਕਹਿੰਦਾ ਜਿਹਦੇ ਨਾਲ ਬੀਤਦੀ ਆ ਉਹੀ ਜਾਣਦਾ, ਆਏ ਪਕੜ ਵੱਜੇ ਤੋਂ ਕਿੰਨਾ ਜ਼ੋਰ ਲੱਗਦਾ, ਇੱਕੋ ਹੱਲਾ ਰੱਖ ਦਿੰਦਾ ਧੂਆਂ ਕੱਢ ਕੇ, ਜਿਵੇਂ ਗੱਡੀਆਂ ਨੂੰ ਫੋਰ ਬਾਈ ਫੋਰ ਲੱਗਦਾ। ਓਏ ਘਰੋਂ ਘਰੀ ਰੁਸਤਮ ਹੁੰਦੇ ਸੋਨੀਆਂ, ਉਹ ਪਾਤੀਆਂ ਜੇ ਸੌਖੀਆਂ ਮਿਲ ਜਾਂਦੀਆਂ। ਓਏ ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ ਆ ਧਰਨਾ ਤੋਂ ਹਿੱਲ ਜਾਂਦੀਆਂ, ਕਿ ਪੱਚੀ ਮਿੰਟ ਪਿੱਛੋਂ ਜਦ ਵਿਸਲ ਵੱਜਦੀ।
ਧਰਨਾ ਟਿਕਾਣਿਆਂ ਤੋਂ ਹਿੱਲ ਜਾਂਦੇ ਆ। ਵੀਰ ਕੱਟ ਲੱਗਿਆ ਕਰਨਾ, ਸਾਊਂਡ ਵਾਲਾ ਵੀਰ ਨੋਟ ਕਰਿਓ, ਮਾਈਕ ਥੋੜਾ ਕੱਟ ਕਰਦਾ ਮੇਰੇ ਵਾਲਾ।
ਬਹੁਤ ਵੱਡਾ ਧੰਨਵਾਦ ਹੈ। ਕਿਆ ਬਾਤ ਹੈ, ਚੱਲਦੀ ਹੋਈ ਕੁਸ਼ਤੀ ਹੈ ਵੀ ਠੋਕਰਾਂ ਸਿਖਾਉਂਦੀਆਂ ਨੇ ਬਲ ਜਿਉਣ ਦਾ,
ਓਏ ਥਾਲੀ 'ਚ ਪਰੋਸ ਕੇ ਕੋਈ ਦਿੰਦਾ ਰਾਜ ਨਾ,
ਵੀ ਸੂਰਜਾਂ ਦੇ ਵਾਂਗ ਯਾਰੋ ਪੈਂਦਾ ਤਪਣਾ,
ਓਏ ਮੰਗ ਮੈਂ ਸਿਰਾਂ ਦੇ ਉੱਤੇ ਸੋਹਣੇ ਤਾਜ ਨਾ,
ਕਿ ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ, ਦੋ ਮਿੰਟ ਦਾ ਉਹਨਾਂ ਦੇ ਹੀ
ਹੁੰਦੀ ਸੋਨੇ ਤੇ ਸੁਹਾਗਾ ਜੀ ਦਾਰੀ। ਸਮਾਂ ਜਿਹੜਾ ਚੱਲਦੀ ਕੁਸ਼ਤੀ ਦਾ ਬਾਕੀ ਹੈ, ਇਹ ਨੋਟ ਕਰਿਓ, ਦੋ ਮਿੰਟ ਦਾ ਸਮਾਂ ਜਿਹੜਾ ਚੱਲਦੀ ਕੁਸ਼ਤੀ ਦਾ ਬਾਕੀ ਹੈ। ਇੱਕ ਪਾਸੇ ਅਜੇ ਹੈ ਤੇ ਦੂਸਰੇ ਪਾਸੇ ਪਹਿਲਵਾਨ ਰਵੀ ਬੇਰਾ। ਸਮੇਂ ਦੀ ਬਾਤ, ਵਾਹ ਵੀ ਵਾਹ। ਕਹਿੰਦਾ ਸੂਰਜ, ਓਏ ਹੋਏ ਉਹ ਬੱਲੇ, ਕਹਿੰਦਾ ਸੂਰਜ ਵੀ ਅੱਗ ਵਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ, ਕਿ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ, ਉਹ ਮਾਗ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ। ਓਏ ਹੋਏ ਬੱਲੇ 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 ਬੱਲੇ, ਓਏ ਤਾੜੀਆਂ ਲਾ ਦਿਓ, ਜ਼ੋਰਦਾਰ ਮੱਲਾਂ ਲਈ ਤਾੜੀਆਂ ਲਾ ਦਿਓ। ਤਾਂ ਕੁਸ਼ਤੀ ਪੁਆਇੰਟਾਂ ਤੇ ਅਜੇ ਤੇ ਰਵੀ, ਅਜੇ ਤੇ ਰਵੀ ਦੇ ਦਰਮਿਆਨ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਕਦੇ ਉੱਤੇ ਕਦੇ ਥੱਲੇ, ਓਏ ਕਦੇ ਪੂਰੀ ਬੱਲੇ ਬੱਲੇ।
ਵੀ ਕਦੇ ਤਾਂ ਸੰਭਾਲੇ ਸਾਥੋਂ ਜਾਂਦੇ ਨੋਟ ਨਾ, ਕਦੇ ਖੱਖੋ ਹੌਲੇ ਨਹੀਂ ਕਮਾਈਆਂ ਰਹਿੰਦੀਆਂ।
ਓਏ ਹੋਏ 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 ਹੋਏ, ਬਈ ਆਨੰਦ ਆਉਂਦਾ ਦਰਸ਼ਕੋ, ਫਿਰ ਲਾਓ ਜ਼ੋਰਦਾਰ ਤਾੜੀ ਮੱਲਾਂ ਨੇ। ਬਹੁਤ ਵਧੀਆ ਮੁਕਾਬਲਾ ਅਜੇ ਤੇ ਰਵੀ ਦੇ ਦਰਮਿਆਨ ਚੱਲਦਾ ਹੋਇਆ। ਕਹਿੰਦਾ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਅੰਗਿਆਰਿਆਂ ਦਾ। ਆਏ ਰਾਜੇ ਖਿੱਲ ਹੌਸਲੇ ਦੀ ਜਿੱਤ ਹੁੰਦੀ, ਕਿ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਓਏ ਰਾਜੇ ਖਿੱਲ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਵਾਕਿਆ ਕਹਿੰਦੇ ਬੜਾ ਵਧੀਆ ਮੁਕਾਬਲਾ ਲੱਗਿਆ ਇਹਨਾਂ ਨੌਜਵਾਨਾਂ ਦਰਮਿਆਨ। ਦਰਸ਼ਕੋ, ਹੁਣ ਆਪਾਂ ਨੇ ਅਗਲੇ ਸਾਲ ਜਿਹੜੇ ਇਕੱਤਰ ਹੋਣਾ ਦੰਗਲ ਦੇ ਵਿੱਚ, ਜੇ ਤੁਹਾਨੂੰ ਵਧੀਆ ਪ੍ਰਬੰਧ ਲੱਗਿਆ ਵੀ ਪ੍ਰਬੰਧਕ ਕਮੇਟੀ ਨੇ, ਸਾਡੀ ਗ੍ਰਾਮ ਪੰਚਾਇਤ ਨੇ ਵਧੀਆ ਪ੍ਰਬੰਧ ਕੀਤਾ, ਇੱਕ ਵਾਰ ਇਹਨਾਂ ਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ ਲਾ ਦਿਓ।
ਜ਼ੋਰਦਾਰ ਤਾੜੀਆਂ ਮਾਰੋ। ਕਿਆ ਬਾਤ ਹੈ, ਜਿੰਨੇ ਵੀ ਦਰਸ਼ਕ ਆਏ ਹੋਏ ਆ, ਹੱਥ ਵੱਜਿਆ ਹੋਇਆ, ਬੜਾ ਆਰਾਮ ਦੇ ਨਾਲ ਮੇਲੇ ਨੂੰ ਤੱਕ ਰਿਹਾ ਹੈ। ਇੱਕ ਤਾੜੀ ਸਾਰੇ ਦਰਸ਼ਕ ਆਪਣੇ ਨਾਂ ਤੇ ਜ਼ੋਰਦਾਰ ਮਾਰ ਦਿਓ।
ਵਾਹ ਬਈ ਵਾਹ, ਵਾਕਿਆ ਕਹਿੰਦੇ ਸਮਾਂ ਜਿਹੜਾ ਸਮਾਪਤ। ਹਾਂਜੀ ਬਲੰਜ ਇੱਕ ਬਲੰਜ ਦੱਸੋ ਜੀ, ਜੋ ਵੀ ਕਮੇਟੀ ਦਾ ਫੈਸਲਾ, ਸਰਪੰਚ ਸਾਹਿਬ ਉਹਨਾਂ ਨੂੰ ਬੇਨਤੀ ਹੈ, ਇਦਾਂ ਹੀ ਵੀਰ ਕੋਈ ਬਾਹਰੋਂ ਵਾਧੂ ਵੀਰ ਕੋਈ ਵਿੱਚ ਨਾ ਆਵੇ, ਜਿਹੜਾ ਫੈਸਲਾ ਕਮੇਟੀ ਦਾ ਉਹ ਇੱਕ ਵਾਰ ਕਲੀਅਰ ਕਰ ਦਿਓ ਜੀ। ਪੁਆਇੰਟ ਵੀ ਨਹੀਂ ਹੋਇਆ ਜੀ ਕਿਸੇ ਦਾ ਹਾਲੇ ਤੱਕ। ਹਾਂਜੀ ਜੱਗੇ ਬਾਈ,
ਕੁਸ਼ਤੀ ਬਰਾਬਰ ਆ ਜੀ।
ਲਓ, ਇਹ ਕੁਸ਼ਤੀ ਜਿਹੜੀ ਬਰਾਬਰ ਦੋਨੋਂ ਪਹਿਲਵਾਨਾਂ ਦੀ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਤਿਹ ਦਾ ਜੈਕਾਰਾ ਗਜਾਉਣਾ ਤੇ ਸਾਰੀ ਸੰਗਤ ਨੇ ਸਾਂਝ ਪਾਉਣੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।